ਮੈਂ ਬਚਪਨ ਦਾ ਇਸ ਲਾਈਨ ਦੇ ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ ਬਾਰਾਂ ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇ-ਆਮ ਦੇਖਿਆ। ਜਿਸ ਟ੍ਰੇਨ ਦੇ ਵਿੱਚ ਮੈਂ ਆਇਆ, ਅਸੀਂ ਬਾਰਾਂ ਤੇਰਾਂ ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ, ਸਭ ਕਤਲ ਹੋ ਗਏ। ਮੈਂ ਬੜੇ ਖੂਨ ਖਰਾਬੇ ਛੋਟੇ ਹੁੰਦਿਆਂ ਦੇਖੇ, ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ, ਮਕਾਨਾਂ ਦੇ ਮਕਾਨ ਸੜ ਗਏ, ਕਿਵੇਂ ਅਸੀਂ ਨਿਕਲੇ। ਅਲਵਰ ਦੇ ਚ ਆਏ, ਉਹ ਟ੍ਰੇਨ ਗਵਰਨਮੈਂਟ ਨੇ ਅਲਵਰ ਭੇਜੀ ਸਾਡੀ, ਬਈ ਇਹਦੇ ਜਿੰਨੇ ਬੰਦੇ ਨੇ ਉੱਥੇ ਸੈੱਟ ਕਰੋ। ਅਲਵਰ ਸਟੇਟ ਸੀ, ਮਹਾਰਾਜਾ ਮਿਲਣ ਵਾਸਤੇ ਆਇਆ, ਬੜੀ ਹਮਦਰਦੀ ਜਤਾਈ। ਜਿਹੜੇ ਛੋਟੇ ਬੱਚੇ ਸਨ, ਕਹੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ, ਫੀਸ ਵੀ ਮਾਫ, ਕਿਤਾਬਾਂ ਵੀ ਮਿਲਣਗੀਆਂ, ਯੂਨੀਫਾਰਮ ਵੀ ਮਿਲੇਗੀ, ਹੋਰ ਵੀ ਸਹੂਲਤਾਂ। ਮੈਂ ਵੀ ਗਿਆ, ਪਹਿਲੀ ਕਲਾਸ 'ਚ ਬਿਠਾਇਆ। ਮੈਂ ਕਿਹਾ ਮੈਂ ਛੇਵੀਂ ਦਾ ਸੱਤਵੀਂ ਦਾ ਵਿਦਿਆਰਥੀ ਹਾਂ, ਛੇਵੀਂ ਪਾਸ ਕਰਕੇ ਮੈਂ ਸੱਤਵੀਂ 'ਚ ਬੈਠਾ ਸੀ, ਮੈਨੂੰ ਪਹਿਲੀ 'ਚ ਬਿਠਾਉਂਦੇ। ਕਹਿਣ ਲੱਗੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਇੱਥੇ ਹਿੰਦੀ ਮੀਡੀਅਮ ਹੈ, ਤੂੰ ਜਿੱਥੇ ਪੜ੍ਹਦਾ ਰਿਹਾ ਉਰਦੂ ਮੀਡੀਅਮ ਸੀ, ਉੱਥੇ ਪਰਸ਼ੀਅਨ ਮੀਡੀਅਮ ਸੀ, ਇਹ ਤਾਂ ਪਹਿਲੀ ਤੋਂ ਚੱਲਣਾ ਪਏਗਾ। ਮੈਂ ਦੂਜੇ ਦਿਨ ਨਹੀਂ ਗਿਆ। ਫਿਰ ਫਿਰ ਮੈਂ ਵਿਅੰਗਮ ਹੋ ਗਿਆ। ਇਕਲੌਤਾ ਲੜਕਾ ਸੀ ਤੇ ਮੈਂ ਨਿਕਲ ਗਿਆ। ਮੈਂ ਬੜੀਆਂ ਠੋਕਰਾਂ ਫਿਰ ਖਾਧੀਆਂ, ਫਿਰ ਸਾਧੂਆਂ ਦੇ ਚੱਕਰਾਂ 'ਚ ਮੈਂ ਰਿਹਾ ਔਰ ਮੈਂ ਫਿਰ ਬੜੇ ਬੜੇ ਸਾਧੂ ਦੇਖੇ। ਮੈਂ ਨਿਰਮਲਿਆਂ ਨਾਲ ਰਿਹਾ, ਉਦਾਸੀਆਂ ਨਾਲ ਰਿਹਾ, ਬੈਰਾਗੀਆਂ ਨਾਲ ਰਿਹਾ, ਨਿਰਮਲ ਅਖਾੜਾ ਬਨਾਰਸ ਦੇ 'ਚ। ਫਿਰ ਮੇਰੀ ਢਾਰਸ ਵੱਜੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖੀ, ਕਈਆਂ ਦੀ ਖੇਡ ਦੇਖੀ, ਕਈਆਂ ਦੀ ਸਾਧਨਾ ਨੂੰ ਭਾਗ ਲੱਗਦਿਆਂ ਦੇਖਿਆ। ਮੈਂ ਕਿਹਾ ਖੇਡ ਹੈ ਤੇ ਸਹੀ, ਸਾਗਰ ਵਿੱਚ ਤੇ ਕਦੀ ਕਦਾਈ ਕੋਈ ਇੱਕ ਅੱਧ ਕਿਸ਼ਤੀ ਡੁੱਬਦੀ ਹੈ, ਬਾਕੀਆਂ ਤੇ ਪਾਰ ਹੋ ਜਾਂਦੀਆਂ ਨੇ, ਪਰ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ, ਕੋਈ ਇੱਕ ਅੱਧ ਪਾਰ ਆਉਂਦੀ ਹੈ। ਤੇ ਇਸ ਤਰ੍ਹਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖੇ, ਢਾਰਸ ਬੱਝੀ ਹੈ, ਇਹ ਵੀ ਇੱਕ ਦੁਨੀਆ। ਕਿਉਂਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੀ, ਬੱਚਾ ਸਵੇਰੇ ਜਪਜੀ ਸਾਹਿਬ ਦਾ ਪਾਠ ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ। ਇਹ ਵੀ ਮੈਂ ਅਰਜ਼ ਕਰ ਦਿਆਂ। ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ, ਰਹਿਰਾਸ ਸਾਹਿਬ ਦੇ ਸ਼ਾਮਲ ਨਹੀਂ ਹੋਇਆ, ਇੱਕ ਇੱਕ ਪੰਕਤੀ ਰਹਿਰਾਸ ਸਾਹਿਬ ਦੀ ਪੜ੍ਹਦੀ ਸੀ ਸਾਰੀ ਸੰਗਤ ਲਾਈਨ ਲਾ ਕੇ, ਸ਼ਾਮਲ ਨਹੀਂ ਹੋਇਆ ਰੋਟੀ ਨਹੀਂ ਮਿਲਦੀ ਸੀ।